ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਆਪਾਂ ਇਤਿਹਾਸ ਜਾਣਾਂਗੇ ਉਸ ਸਿੱਖ ਦਾ ਜਿਸ ਨੇ ਦਿੱਲੀ ਦੇ ਚਾਂਦਨੀ ਚੌਂਕ ਤੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਕੀਰਤਪੁਰ ਸਾਹਿਬ ਲਿਆਂਦਾ ਸੀ।
ਪਿਤਾ ਦਾ ਸੀਸ ਭੇਂਟ ਕੀਤਾ।
ਕੌਣ ਸੀ bhai jaita ji ਤੇ ਕੌਣ ਸੀ ਉਹਨਾਂ ਦੇ ਪਿਤਾ ਭਾਈ ਸਦਾਨੰਦ ਜੀ ਤੇ ਕੀ ਕੀ ਉਹਨਾਂ ਨੂੰ ਮੁਸ਼ਕਲਾਂ ਆਈਆਂ ਸਨ ਦਿੱਲੀ ਦੇ ਚਾਂਦਨੀ ਚੌਂਕ ਵਿੱਚ?
ਘਰ ਦੇ ਸੇਵਕ bhai jaita ji.
ਆਖਿਰ ਕਿਉਂ bhai jaita ji ਨੇ ਆਪਣੇ ਹੀ ਬਾਪ ਦਾ ਸੀਸ ਕਲਮ ਕਰ ਦਿੱਤਾ ਸੀ? ਦੇਖੋ ਪੂਰੀ ਵੀਡੀਓ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤਾਂ ਜੋ ਤੁਹਾਡੇ ਲਈ ਹੋਰ ਜਾਣਕਾਰਕ ਵੀਡੀਓ ਲਿਆਉਂਦੇ ਰਹੀਏ। ਗੁਰੂ ਤੇਗ ਬਹਾਦਰ ਜੀ ਦੇ ਬਹੁਤ ਹੀ ਪਿਆਰੇ ਸਿੱਖ ਸਨ ਭਾਈ ਸਦਾਨੰਦ ਜੀ ਅਤੇ ਭਾਈ ਸਦਾਨੰਦ ਜੀ ਦੇ ਹੀ ਬੇਟੇ ਸਨ bhai jaita ji. bhai jaita ji ਨੂੰ ਗੁਰੂ ਤੇਗ ਬਹਾਦਰ ਜੀ ਆਪ ਖਿਡਾਉਂਦੇ ਰਹੇ ਸਨ। bhai jaita ji ਉਦੋਂ ਸਿਰਫ 6 ਸਾਲ ਦੇ ਸਨ ਜਦ ਗੁਰੂ ਗੋਬਿੰਦ ਸਿੰਘ ਜੀ ਨੇ ਜਨਮ ਲਿਆ ਸੀ। bhai jaita ji ਨੂੰ ਬਚਪਨ ਤੋਂ ਹੀ ਸ਼ਸਤਰ ਵਿੱਦਿਆ ਦਿੱਤੀ ਗਈ, ਜਿਸ ਵਿੱਚ ਉਹ ਨਿਪੁੰਨ ਹੋ ਗਏ। bhai jaita ji ਦਾ ਦਿੱਲੀ ਵੱਲ ਆਉਣਾ ਜਾਣਾ ਰਹਿੰਦਾ ਸੀ ਕਿਉਂਕਿ ਉੱਥੇ ਉਹਨਾਂ ਦੇ ਤਾਇਆ ਜੀ ਰਹਿੰਦੇ ਸਨ ਅਤੇ ਕਲਿਆਣ ਧਰਮਸ਼ਾਲਾ ਵਿੱਚ ਉਹ ਗਾਇਨ ਸਿੱਖਦੇ ਸਨ। ਇਸੇ ਕਾਰਨ ਉਹਨਾਂ ਨੂੰ ਦਿੱਲੀ ਦੇ ਮੇਨ ਰਸਤੇ ਤਾਂ ਯਾਦ ਹੋ ਹੀ ਚੁੱਕੇ ਸੀ ਅਤੇ ਨਾਲ ਹੀ ਉਹਨਾਂ ਨੂੰ ਗੁਪਤ ਰਸਤੇ ਵੀ ਪਤਾ ਸੀ। ਜਦ ਗੁਰੂ ਤੇਗ ਬਹਾਦਰ ਜੀ ਕਸ਼ਮੀਰੀ ਪੰਡਤਾਂ ਦੀ ਪੁਕਾਰ ਉੱਤੇ ਦਿੱਲੀ ਸ਼ਹੀਦ ਹੋਣ ਲਈ ਜਾਂਦੇ ਹਨ, bhai jaita ji ਵੀ ਉੱਥੇ ਹੀ ਮੌਜੂਦ ਹੁੰਦੇ ਨੇ। ਤਾਂ ਜਦ ਗੁਰੂ ਤੇਗ ਬਹਾਦਰ ਜੀ ਨੂੰ ਔਰੰਗਜ਼ੇਬ ਵੱਲੋਂ ਕੈਦ ਕਰ ਲਿਆ ਗਿਆ ਤਾਂ ਉਹਨਾਂ ਨੇ ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਦੀ ਸ਼ਹਾਦਤ ਆਪਣੀਆਂ ਅੱਖਾਂ ਨਾਲ ਦੇਖੀ ਸੀ। ਉਸ ਜਗ੍ਹਾ ਤੇ ਮੁਗਲ ਹਕੂਮਤ ਵੱਲੋਂ ਸਿਪਾਹੀਆਂ ਦਾ ਬਹੁਤ ਸਖਤ ਪਹਿਰਾ ਲਗਾਇਆ ਗਿਆ ਸੀ। ਹੁਣ ਜਿਸ ਕੋਠੜੀ ਵਿੱਚ ਗੁਰੂ ਤੇਗ ਬਹਾਦਰ ਜੀ ਨੂੰ ਕੈਦ ਕੀਤਾ ਗਿਆ ਸੀ, ਉਸ ਕੋਠੜੀ ਦਾ ਕੋਤਵਾਲ ਸੀ ਅਬਦੁੱਲਾ, ਜੋ ਕਿ ਨਹੀਂ ਸੀ ਚਾਹੁੰਦਾ ਕਿ ਸਾਡੇ ਰਾਜ ਵਿੱਚ ਕਿਸੇ ਵੀ ਗੁਰੂ ਦੀ ਸ਼ਹਾਦਤ ਹੋਵੇ। ਇਸ ਲਈ ਉਹ ਸਿੱਧਾ ਜਾਂਦਾ ਹੈ ਗੁਰੂ ਤੇਗ ਬਹਾਦਰ ਜੀ ਦੇ ਕੋਲ ਅਤੇ ਕਹਿੰਦਾ ਹੈ ਕਿ ਮੈਂ ਤੁਹਾਨੂੰ ਪਿਛਲੇ ਰਸਤੇ ਦੇ ਜ਼ਰੀਏ ਕੈਦ ਵਿੱਚੋਂ ਛੁਡਾ ਦਿੰਦਾ ਹਾਂ ਅਤੇ ਸਭ ਨੂੰ ਇਹੀ ਲੱਗੇਗਾ ਕਿ ਸਿੱਖਾਂ ਦਾ ਗੁਰੂ ਕੋਈ ਕਰਾਮਾਤ ਵਿਖਾ ਗਿਆ ਹੈ। ਪਰ ਗੁਰੂ ਤੇਗ ਬਹਾਦਰ ਜੀ ਕਹਿੰਦੇ ਕਿ ਜੇ ਮੈਂ ਇੱਥੋਂ ਭੱਜ ਗਿਆ ਤਾਂ ਪੂਰੇ ਸਿੱਖ ਧਰਮ ਦੀ ਆਤਮਿਕ ਮੌਤ ਹੋਵੇਗੀ, ਪਰ ਜੇ ਮੈਨੂੰ ਸ਼ਹੀਦ ਕੀਤਾ ਗਿਆ ਤਾਂ ਮੇਰੀ ਸਿਰਫ ਸਰੀਰਕ ਮੌਤ ਹੀ ਹੋਵੇਗੀ। ਬੜਾ ਕਹਿਣ ਤੇ ਵੀ ਗੁਰੂ ਤੇਗ ਬਹਾਦਰ ਜੀ ਨਹੀਂ ਮੰਨਦੇ ਹਨ। ਪਰ ਜੇ ਤੂੰ ਮੇਰੀ ਸੱਚੀ ਵਿੱਚ ਮਦਦ ਕਰਨਾ ਚਾਹੁੰਦਾ ਹਾਂ ਤਾਂ ਮੇਰਾ ਇੱਕ ਸਿੱਖ ਹੈ bhai jaita ji, ਉਹਨੂੰ ਇੱਥੋਂ ਕੱਢ ਦੇ। bhai jaita ji ਦੁਆਰਾ ਗੁਰੂ ਤੇਗ ਬਹਾਦਰ ਜੀ ਨੇ ਮਾਤਾ ਗੁਜਰੀ ਜੀ ਕੋਲ ਅਤੇ ਗੋਬਿੰਦ ਰਾਏ ਕੋਲ ਆਪਣੇ ਲਿਖੇ ਹੋਏ 57 ਸ਼ਲੋਕ, 5 ਸਿੱਕੇ ਅਤੇ ਇੱਕ ਹੁਕਮਨਾਮਾ ਸੰਗਤ ਲਈ ਭੇਜਿਆ। ਇਹ ਸਭ ਘਟਨਾ bhai jaita ji ਮਾਤਾ ਗੁਜਰੀ ਜੀ ਨੂੰ ਅਤੇ ਗੋਬਿੰਦ ਰਾਏ ਨੂੰ ਦੱਸਦੇ ਹਨ ਅਤੇ ਵਾਪਸ ਦਿੱਲੀ ਆ ਜਾਂਦੇ ਨੇ। bhai jaita ji ਪਹੁੰਚਦੇ ਹਨ ਅਤੇ ਗੁਰੂ ਤੇਗ ਬਹਾਦਰ ਜੀ ਦੀ ਚਾਂਦਨੀ ਚੌਂਕ ਦਿੱਲੀ ਵਿੱਚ ਸ਼ਹਾਦਤ ਕੀਤੀ ਜਾਂਦੀ ਹੈ।
ਉਸ ਸਮੇਂ ਔਰੰਗਜ਼ੇਬ ਨੇ ਇਹ ਐਲਾਨ ਕਰਤਾ ਸੀ ਕਿ ਗੁਰੂ ਤੇਗ ਬਹਾਦਰ ਜੀ ਦੇ ਸੀਸ ਜਾਂ ਉਸ ਦੇ ਧੜ ਨੂੰ ਕੋਈ ਵੀ ਬੰਦਾ ਹੱਥ ਵੀ ਲਾਵੇਗਾ ਤਾਂ ਉਸ ਦੇ ਪਰਿਵਾਰ ਦਾ ਮੈਂ ਬਹੁਤ ਬੁਰਾ ਹਾਲ ਕਰਾਂਗਾ। ਇੰਨੀ ਜ਼ਿਆਦਾ ਘੇਰਾਬੰਦੀ ਅਤੇ ਸਿਪਾਹੀਆਂ ਦੀ ਸਖਤ ਨਿਗਾਹ ਦੇ ਵਿੱਚ ਕਿਸੇ ਦੀ ਵੀ ਹਿੰਮਤ ਨਹੀਂ ਸੀ ਕਿ ਅਸੀਂ ਗੁਰੂ ਤੇਗ ਬਹਾਦਰ ਜੀ ਦੇ ਸੀਸ ਜਾਂ ਧੜ ਨੂੰ ਚੁੱਕ ਲਈਏ। ਪਰ ਉਧਰ ਹੀ ਗੁਰੂ ਦੇ ਸਿੰਘ bhai jaita ji, ਲੱਖੀ ਸ਼ਾਹ ਵੰਜਾਰਾ ਅਤੇ bhai jaita ji ਦੇ ਤਾਇਆ ਜੀ ਅਤੇ ਉਹਨਾਂ ਦੇ ਪਿਤਾ ਜੀ ਨੂੰ ਬੇਚੈਨੀ ਸੀ ਕਿ ਅਸੀਂ ਗੁਰੂ ਤੇਗ ਬਹਾਦਰ ਜੀ ਦੀ ਬੇਅਦਬੀ ਨਹੀਂ ਹੋਣ ਦੇਣੀ। ਲੱਖੀ ਸ਼ਾਹ ਵੰਜਾਰਾ ਉਸ ਵੇਲੇ ਦਾ ਬਹੁਤ ਹੀ ਅਮੀਰ ਸਿੱਖ ਸੀ, ਜਿਸ ਦੇ ਪੂਰੇ ਦਿੱਲੀ ਵਿੱਚ 1000 ਗੱਡੇ ਚੱਲਦੇ ਸਨ। ਉਹਨਾਂ ਨੇ ਕਲਿਆਣ ਧਰਮਸ਼ਾਲਾ ਦੇ ਵਿੱਚ ਪੂਰੀ ਸੋਚ ਵਿਚਾਰ ਅਤੇ ਪੂਰੀ ਪਲੈਨਿੰਗ ਕੀਤੀ ਅਤੇ ਉਦੋਂ ਹੀ bhai jaita ji ਉੱਠਦੇ ਹਨ ਤੇ ਕਹਿੰਦੇ ਹਨ ਕਿ ਤੁਸੀਂ ਮੇਰਾ ਸੀਸ ਕਲਮ ਕਰ ਦਿਓ ਅਤੇ ਗੁਰੂ ਤੇਗ ਬਹਾਦਰ ਜੀ ਦੇ ਸੀਸ ਦੀ ਜਗ੍ਹਾ ਤੇ ਮੇਰਾ ਸੀਸ ਰੱਖ ਦਿਓ ਅਤੇ ਉਹਨਾਂ ਦਾ ਸੀਸ ਚੁੱਕ ਲਿਓ। bhai jaita ji ਦੇ ਪਿਤਾ ਜੀ ਭਾਈ ਸਦਾਨੰਦ ਜੀ ਕਹਿੰਦੇ ਹਨ ਕਿ ਨਹੀਂ, ਤੂੰ ਤਾਂ ਅਜੇ ਜਵਾਨ ਹੈ, ਤੈਨੂੰ ਸਭ ਰਸਤਿਆਂ ਦਾ ਪਤਾ ਹੈ, ਤੂੰ ਗੁਰੂ ਤੇਗ ਬਹਾਦਰ ਜੀ ਦੇ ਸੀਸ ਨੂੰ ਚੰਗੀ ਤਰ੍ਹਾਂ ਪਹੁੰਚਾਏਂਗਾ, ਇਸ ਲਈ ਤੁਸੀਂ ਮੇਰਾ ਸੀਸ ਕਲਮ ਕਰੋ ਅਤੇ ਬਦਲ ਦਿਓ। ਤਾਂ bhai jaita ji ਨੇ ਆਪਣੇ ਪਿਤਾ ਦਾ ਸੀਸ ਚਾਂਦਨੀ ਚੌਂਕ ਵਿੱਚ ਕਲਮ ਕੀਤਾ ਅਤੇ ਗੁਰੂ ਜੀ ਦਾ ਸੀਸ ਚੁੱਕ ਲਿਆ। ਸੋਚੋ ਕਿੰਨਾ ਵੱਡਾ ਜਿਗਰਾ ਚਾਹੀਦਾ ਹੈ ਆਪਣੇ ਹੀ ਬਾਪ ਦਾ ਆਪਣੇ ਹੱਥਾਂ ਨਾਲ ਸੀਸ ਕਲਮ ਕਰਨਾ। ਇਸ ਵਿੱਚ ਕੋਤਵਾਲ ਅਬਦੁੱਲੇ ਦੀ ਮਦਦ ਲਈ ਗਈ ਅਤੇ ਸਭ ਪ੍ਰਬੰਧ ਭਾਈ ਲੱਖੀ ਸ਼ਾਹ ਵੰਜਾਰਾ ਜੀ ਨੇ ਕੀਤੇ ਸਨ ਅਤੇ ਸਾਰੀ ਪਲੈਨਿੰਗ bhai jaita ji ਨੇ ਕੀਤੀ ਸੀ ਅਤੇ ਉਹਨਾਂ ਦੇ ਪਿਤਾ ਜੀ ਭਾਈ ਲੱਖੀ ਸ਼ਾਹ ਵੰਜਾਰਾ ਜੀ ਨੇ ਕੁਰਬਾਨੀ ਦਿੱਤੀ ਸੀ। ਉਹਨਾਂ ਨੇ ਉੱਥੇ ਪਹਿਲਾਂ ਹੀ ਕੋਲ ਰੂੰ ਨਾਲ ਭਰੇ ਹੋਏ ਗੱਡੇ ਰੱਖੇ ਸਨ। ਜਦ ਸਿਪਾਹੀਆਂ ਦੀ ਬਦਲੀ ਹੋਈ ਤਾਂ ਕੋਤਵਾਲ ਨੇ ਇਸ਼ਾਰਾ ਕੀਤਾ ਅਤੇ ਗੁਰੂ ਤੇਗ ਬਹਾਦਰ ਜੀ ਦੇ ਸੀਸ ਅਤੇ ਧੜ ਨੂੰ ਬਦਲ ਲਿਆ ਗਿਆ। ਭਾਈ ਲੱਖੀ ਸ਼ਾਹ ਵੰਜਾਰਾ ਜੀ ਗੁਰੂ ਤੇਗ ਬਹਾਦਰ ਜੀ ਦਾ ਧੜ ਆਪਣੀ ਹਵੇਲੀ ਲੈ ਗਏ ਅਤੇ bhai jaita ji ਗੁਰੂ ਤੇਗ ਬਹਾਦਰ ਜੀ ਦਾ ਸੀਸ ਕੀਰਤਪੁਰ ਲੈ ਕੇ ਜਾਣ ਲੱਗੇ। ਭਾਈ ਲੱਖੀ ਸ਼ਾਹ ਵੰਜਾਰਾ ਜੀ ਨੇ ਆਪਣੀ ਹਵੇਲੀ ਅੰਦਰ ਗੁਰੂ ਤੇਗ ਬਹਾਦਰ ਜੀ ਦੇ ਧੜ ਦਾ ਸੰਸਕਾਰ ਕੀਤਾ ਤੇ ਇੰਨੇ ਸਿਆਣੇ ਢੰਗ ਨਾਲ ਕੀਤਾ ਕਿ ਕਿਸੇ ਨੂੰ ਕੋਈ ਸ਼ੱਕ ਨਹੀਂ ਹੋਇਆ। ਉਧਰ ਹੀ bhai jaita ji ਗੁਰੂ ਤੇਗ ਬਹਾਦਰ ਜੀ ਦੇ ਸੀਸ ਦੇ ਨਾਲ ਨਦੀਆਂ ਅਤੇ ਜੰਗਲਾਂ ਵਿੱਚੋਂ ਹੁੰਦੇ ਹੋਏ 322 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਕੀਰਤਪੁਰ ਸਾਹਿਬ ਪਹੁੰਚੇ। ਉਧਰ ਹੀ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਇਹ ਅਫਵਾਹ ਫੈਲ ਜਾਂਦੀ ਹੈ ਕਿ ਸਿੱਖਾਂ ਦਾ ਗੁਰੂ ਕੋਈ ਕਰਾਮਾਤ ਦਿਖਾ ਗਿਆ ਹੈ। ਕੀਰਤਪੁਰ ਸਾਹਿਬ ਵਿੱਚ ਮਾਤਾ ਗੁਜਰੀ ਜੀ, ਗੋਬਿੰਦ ਰਾਏ ਜੋ ਉਦੋਂ ਸਿਰਫ 9 ਸਾਲ ਦੇ ਸਨ ਅਤੇ ਪੂਰੀ ਸਿੱਖ ਸੰਗਤ ਆਉਂਦੀ ਹੈ। ਗੋਬਿੰਦ ਰਾਏ ਜੀ 15 ਸਾਲਾਂ ਦੇ bhai jaita ji ਨੂੰ ਗਲਵੱਕੜੀ ਪਾਉਂਦੇ ਹਨ ਅਤੇ ਉਹਨਾਂ ਨੂੰ ਖਿਤਾਬ ਦਿੰਦੇ ਹਨ, rangreta ਗੁਰੂ ਕਾ ਬੇਟਾ। ਇਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਅਤੇ bhai jaita ji ਵਿਚਕਾਰ ਹੋਰ ਵੀ ਪਿਆਰ ਵੱਧ ਜਾਂਦਾ ਹੈ। ਗੁਰੂ ਗੋਬਿੰਦ ਸਿੰਘ ਜੀ ਨੇ bhai jaita ji ਨੂੰ ਅੰਮ੍ਰਿਤ ਛਕਾਇਆ ਅਤੇ ਇੱਕ ਨਵਾਂ ਨਾਮ ਦਿੱਤਾ, ਭਾਈ ਜੀਵਨ ਸਿੰਘ ਜੀ। ਸਿੱਖ ਇਤਿਹਾਸ ਵਿੱਚ ਸ਼ਾਇਦ ਹੀ ਐਸਾ ਕੋਈ ਸਿੱਖ ਹੋਵੇਗਾ ਜਿਸ ਦਾ ਪਹਿਲਾ ਨਾਮ ਗੁਰੂ ਤੇਗ ਬਹਾਦਰ ਜੀ ਨੇ ਰੱਖਿਆ ਸੀ ਅਤੇ ਦੂਜਾ ਨਾਮ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਰੱਖਿਆ ਸੀ। ਗੁਰੂ ਗੋਬਿੰਦ ਸਿੰਘ ਜੀ ਦੇ ਅਨੰਦਪੁਰ ਛੱਡਣ ਤੋਂ ਬਾਅਦ bhai jaita ji ਨੇ ਲਗਾਤਾਰ 4 ਘੰਟੇ ਸਰਸਾ ਨਦੀ ਦੇ ਕੰਢੇ ਉੱਤੇ ਜੰਗ ਲੜੀ ਅਤੇ ਸ਼ਹੀਦੀ ਪਾ ਗਏ। ਸਿੱਖ ਇਤਿਹਾਸ ਨਾਲ ਜੁੜੀਆਂ ਹੋਈਆਂ ਵੀਡੀਓ ਨੂੰ ਦੇਖਣ ਲਈ diljit pakharpuria ਚੈਨਲ ਨੂੰ Subscribe ਕਰੋ ਅਤੇ ਕਮੈਂਟ ਬਾਕਸ ਵਿੱਚ ਲਿਖੋ ਕਿ ਅਗਲੀ ਵੀਡੀਓ ਕਿਸ ਸਿੱਖ ਦੇ ਇਤਿਹਾਸ ਬਾਰੇ ਚਾਹੀਦੀ ਹੈ।